ਕਿਸਾਨ 14 ਮਾਰਚ ਨੂੰ ਰੋਸ ਪ੍ਰਦਰਸ਼ਨ ਕਰਨ ਦੇ ਲਈ ਸੰਗਰੂਰ ਤੋਂ ਵੀ ਦਿੱਲੀ ਲਈ ਰਵਾਨਾ ਹੋਏ ਨੇ। ਖਾਸ ਗੱਲ ਇਹ ਹੈ ਕਿ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਔਰਤਾਂ ਨੇ ਵੀ ਦਿੱਲੀ ਨੂੰ ਚਾਲੇ ਪਾਏ ਨੇ ਤੇ ਉਹਨਾਂ 'ਚ ਖਾਸਾ ਉਤਸ਼ਾਹ ਦੇਖਣ ਨੂੰ ਮਿਲਿਆ ਹੈ।
SKM ਦੇ ਸੱਦੇ ਤੇ ਦਿੱਲੀ 'ਚ 14 ਮਾਰਚ ਦੀ ਮਹਾਪੰਚਾਇਤ ਲਈ ਨੌਜਵਾਨ ਅਤੇ ਬਜ਼ੁਰਗ ਹੀ ਨਹੀਂ, ਸਗੋਂ ਵੱਡੀ ਗਿਣਤੀ 'ਚ ਕਿਸਾਨ ਔਰਤਾਂ ਵੀ ਦਿੱਲੀ ਨੂੰ ਕੂਚ ਕਰ ਰਹੀਆਂ ਨੇ। ਤਸਵੀਰਾਂ ਸੰਗਰੂਰ ਦੇ ਮੂਣਕ ਦੀਆਂ ਨੇ। ਵੱਡੀ ਗਿਣਤੀ 'ਚ ਵਿਖਾਈ ਦੇ ਰਹੀਆਂ ਇਹ ਕਿਸਾਨ ਔਰਤਾਂ ਉਗਰਾਹਾਂ ਜਥੇਬੰਦੀ ਨਾਲ ਸੰਬੰਧਿਤ ਨੇ। ਉਤਸ਼ਾਹ ਇੰਨਾ ਕਿ ਹਰ ਹਾਲ ਜਿੱਤ ਦਾ ਦਮ ਭਰਿਆ ਜਾ ਰਿਹਾ ਹੈ।
SKM ਦੇ ਸੱਦੇ ਤੇ ਜਾਣੀ ਆਉਣ ਵਾਲੀ ਕੱਲ੍ਹ 14 ਮਾਰਚ ਨੂੰ ਦਿੱਲੀ ਦੇ ਵਿੱਚ ਮਹਾ ਕਿਸਾਨ ਮਜ਼ਦੂਰ ਪੰਚਾਇਤ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਘੋਲ ਵੇਲੇ ਬਹੁਤ ਸਾਰੀਆਂ ਮੰਗਾਂ ਨੇ ਅਧੂਰੀਆਂ ਪਈਆਂ ਨੇਗੀਆਂ। ਕੁਛ ਮੰਗਾਂ ਫੌਰੀ ਤੌਰ 'ਤੇ ਉਤਪੰਨ ਹੋ ਗਈਆਂ ਤੀਆਂ, ਜਿਵੇਂ ਲਖੀਮਪੁਰ ਖੀਰੀ ਦੇ ਜੋ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣੀਆਂ, MSP ਦੀ ਬਹੁਤ ਵੱਡੀ ਜਿਹੜੀ ਮੰਗ ਹੈ ਅਧੂਰੀ ਰਹਿ ਗਈ। ਸਰਕਾਰ ਨੇ ਉਦੋਂ ਕਿਹਾ ਸੀਗਾ ਵੀ ਅਸੀਂ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ MSP ਹੈ ਜਿਹੜੀ ਲਾਗੂ ਕਰਾਂਗੇ। ਉਸ 'ਤੇ ਅਜੇ ਤੱਕ ਕੋਈ ਕੰਮ ਨਹੀਂ ਹੋਇਆ। ਜਿਵੇਂ ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹੱਡ ਭੰਨਵੀਂ ਮਿਹਨਤ ਕਰਦੇ ਆ, ਜਾਣੀ 10,000 ਰੁਪਈਆ ਉਹਨਾਂ ਨੂੰ ਪੈਨਸ਼ਨ ਦੇਣ ਦਾ ਜੋ ਸਾਡਾ ਸਿਸਟਮ ਹੈ ਜਥੇਬੰਦੀ ਵੱਲੋਂ ਉਹ ਬਣਾਇਆ। ਇਹਨਾਂ ਮੁੱਖ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਕੱਲ੍ਹ ਨੂੰ ਮਹਾਂ ਪੰਚਾਇਤ ਕਰਨ ਜਾ ਰਹੇ ਹਾਂ। ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਲਗਭਗ 200 ਬੱਸਾਂ ਦਾ ਜਿਹੜਾ ਵੱਡਾ ਕਾਫਲਾ ਹੈ ਉੱਥੇ ਜਾਣਾ, ਜਿਹਦੇ ਵਿੱਚ ਮਜ਼ਦੂਰ ਵੀ ਨੇ, ਕਿਸਾਨ ਵੀ ਨੇ, ਸਾਡੀਆਂ ਭੈਣਾਂ ਵੀ ਨੇ, ਸਾਰੇ ਸਮੂਹ ਤਬਕਿਆਂ ਦੇ ਲੋਕ ਨੂੰ ਇਕੱਠੇ ਲੈ ਕੇ ਤੁਰੇ।
ਕਿੰਨੀ ਕੁ ਗਿਣਤੀ ਦੇ ਵਿੱਚ ਕਿਸਾਨ ਬੀਬੀਆਂ ਪਹੁੰਚ ਰਹੀਆਂ ਨੇ ਜੀ?
ਸਾਰੀਆਂ Punjab ਦੀਆਂ ਕਿ ਜ਼ਿਲ੍ਹੇ ਦੀਆਂ ਜੀ ਆਪਣੇ?
Punjab ਦੀ।
Punjab ਦੇ ਲਗਭਗ ਭੈਣਾਂ, ਬੱਚੇ, ਕਿਸਾਨ, ਮਜ਼ਦੂਰ ਸਾਰੇ ਤਬਕਿਆਂ ਨਾਲ ਲੈ ਕੇ ਲਗਭਗ 40,000 ਦਾ ਜਿਹੜਾ ਇਕੱਠ ਹੈ, ਸਾਡਾ ਇਰਾਦਾ ਹੈ, ਸਾਡਾ ਮਤਲਬ ਟੀਚਾ ਹੈ 40,000। ਇਹ ਵੀ ਏਕਤਾ ਉਗਰਾਹਾਂ ਦਾ ਇਕੱਲਾ 40,000 ਦਾ ਟੀਚਾ ਬਣਾਇਆ ਤੇ ਹੋ ਜਾਣਗੇ 40,000।
ਲੋਕਾਂ 'ਚ ਵੱਡਾ ਉਤਸ਼ਾਹ ਹੈ। ਹਰੇਕ ਪਿੰਡ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਬੱਸਾਂ ਜਾ ਰਹੀਆਂ ਨੇ। ਜੇ ਕਹਿਣਾ ਹੋਵੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਲਗਭਗ 200 ਬੱਸ ਇਕੱਲੀ ਸੰਗਰੂਰ ਜ਼ਿਲ੍ਹੇ ਦੀ ਹੈ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ 40,000 ਦਾ ਇਕੱਠ ਉੱਥੇ ਹੋਣ ਦੀ ਪੂਰੀ ਸੰਭਾਵਨਾ ਹੈ। ਅਸੀਂ ਜਿਹੜੇ ਪਿੰਡ ਤੋਂ ਯਾਨੀ ਕਿ ਇੱਕ ਬੱਸ ਲਾਈ ਸੀ, ਉੱਥੋਂ ਵੀ ਦੋ ਦੋ ਬੱਸਾਂ ਆ ਰਹੀਆਂ ਨੇ। ਹਾਲਾਂਕਿ ਸਾਡੇ ਬੰਦੇ ਫਿਰ ਵੀ ਪੂਰੇ ਜਿਨ੍ਹਾਂ ਨੇ ਆਉਣਾ ਚਾਹੁੰਦੇ ਨੇ ਉਹ ਪੂਰੇ ਅਸੀਂ ਨਹੀਂ ਲਿਜਾ ਸਕ ਰਹੇ, ਸਾਡੇ ਕੋਲ ਸਾਧਨਾਂ ਦੀ ਘਾਟ ਹੋ ਗਈ। ਗਿਣਤੀ ਵੱਲੋਂ ਲੋਕਾਂ ਦੀ ਕੋਈ ਕਮੀ ਨਹੀਂ, ਪੂਰੇ ਉਤਸ਼ਾਹ 'ਚ ਆ ਰਹੇ ਨੇ, ਕਿਉਂਕਿ ਮੋਦੀ ਸਰਕਾਰ ਨੇ 2 ਸਾਲ ਪਹਿਲਾਂ ਜਿਹੜੇ ਕਿਸਾਨ ਖੇਤੀ ਕਾਲੇ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਤੇ ਕੁਝ ਰਹਿੰਦੀਆਂ ਮੰਗਾਂ ਸੀ। ਮੋਦੀ ਸਰਕਾਰ ਨੇ ਵਾਅਦਾ ਕਰਕੇ ਉਸ ਟਾਈਮ ਇਹ ਘੋਲ ਸਮਾਪਤ ਕਰਵਾਇਆ ਸੀ ਵੀ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਅਸੀਂ ਤੁਹਾਨੂੰ ਲਿਖਤੀ ਰੂਪ 'ਚ ਦਿੰਨੇ ਆ, ਬਹੁਤ ਛੇਤੀ ਇਹਨਾਂ ਦਾ ਹੱਲ ਕਰ ਦਾਂਗੇ। ਪਰ 2.25 ਸਾਲ ਟੱਪ ਜਾਣ ਦੇ ਬਾਵਜੂਦ ਵੀ ਸਰਕਾਰ ਹਾਲੇ ਵੀ ਕੁੰਭਕਰਨੀ ਨੀਂਦ ਦੇ ਵਿੱਚ ਸੁੱਤੀ ਪਈ ਹੈ। ਉਹ ਸਰਕਾਰ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੱਡੀ ਮਹਾਪੰਚਾਇਤ ਕਰਕੇ ਸਰਕਾਰ ਨੂੰ ਜਗਾਇਆ ਜਾਊਗਾ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੋਰ ਤਿੱਖੇ ਐਕਸ਼ਨ ਲਿੱਤੇ ਜਾਣਗੇ।
ਜਿਹੜੇ ਸਾਡੇ ਵੀਰ ਨੇ ਕੰਮ ਕਰਨ ਵਾਲੇ, ਕਿਸਾਨ ਨੇ, ਮਜ਼ਦੂਰ ਨੇ, ਕੋਈ ਵੀ ਵਰਗ ਹੈ, ਛੋਟਾ ਵਰਗ, ਉਹਨੂੰ ਦੱਬਿਆ ਕੁਚਲਿਆ ਜਾ ਰਿਹਾ ਹੈ, ਉਹਨੂੰ ਦਿਨ ਰਾਤ ਦੱਬ ਰਹੇ ਨੇ। ਜਿਹੜੇ ਤਕੜੇ ਨੇ ਅਡਾਨੀ ਅੰਬਾਨੀ ਵਰਗੇ, ਉਹ ਹੋਰ ਤਕੜੇ ਹੁੰਦੇ ਜਾਂਦੇ ਨੇ। ਪਿਛਲੇ ਦਿਨੀ ਤੁਸੀਂ ਨੇ ਦੇਖਿਆ ਵੀ ਅਡਾਨੀ ਦੇ ਵਿਆਹ ਦੇ ਵਿੱਚ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਪੈਸਾ ਪਾਣੀ ਵਾਂਗੂ ਬਹਾਇਆ ਗਿਆ। ਸਾਡੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਦਾ ਗਲ ਘੋਟ ਕੇ ਇਹ ਪੈਸਾ ਪਾਣੀ ਵਾਂਗੂ ਉਹਨਾਂ ਨੇ ਲਾਇਆ। ਕੀ ਗੱਲ, ਉਹਨਾਂ ਨੇ ਕਿਹੜਾ ਅੱਡੀ ਕਮਾਈਆਂ ਕੀਤੀਆਂ ਨੇ ਵੀ ਜਿਹੜਾ ਸਾਡਾ ਅੰਨਦਾਤਾ ਹੈ ਇਹ ਸੜਕਾਂ ਤੇ ਭੁੱਖਾ ਮਰਨ ਲੱਗ ਰਿਹਾ ਹੈ? ਇੱਕ ਟਾਈਮ ਦੀ ਰੋਟੀ ਪਤਾ ਨਹੀਂ ਰੱਜ ਕੇ ਖਾਂਦਾ, ਪਤਾ ਨਹੀਂ ਨਾ ਗਲ ਗਲ ਸਾਡੇ ਸਿਰ ਇਹਨਾਂ ਦੇ ਕਰਜ਼ੇ। ਕਰਜ਼ੇ ਅਸੀਂ ਕੋਈ ਰਾਤ ਨੂੰ ਨਹੀਂ ਕੋਈ ਉੱਠ ਕੇ ਖਾਂਦੇ ਵੀ ਸਾਡੇ ਸਿਰ ਕਰਜ਼ੇ ਚੜ੍ਹੇ ਹੋਏ ਨੇ। ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਦੀ ਬਦੌਲਤ ਸਾਡੇ ਵੀਰਾਂ ਦੇ ਜਿਹੜੇ ਨੌਜਵਾਨ ਨੇ, ਉਹਨਾਂ ਸਿਰ ਗਲ ਗਲ ਕਰਜ਼ੇ ਨੇ। ਇੱਕ ਵਾਸਤੇ ਅਸੀਂ ਕਹਿੰਦੇ ਹਾਂ ਵੀ ਨੌਕਰੀ ਦੀ ਮੰਗ, ਘਰ ਘਰ ਦੇ ਵਿੱਚ ਨੌਕਰੀ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਡਿਗਰੀਆਂ ਡਿਪਲੋਮੇ ਕਰੇ ਹੋਏ ਨੇ, ਪੜ੍ਹੇ ਲਿਖੇ ਨੌਜਵਾਨ ਵੀਰ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ ਹੈਗਾ Punjab ਦੇ ਵਿੱਚ। ਨੌਜਵਾਨੀਆਂ ਸਾਡੀ ਬਾਹਰ ਨੂੰ ਜਾਈ ਜਾਂਦੀ ਹੈ, Punjab ਸਾਡਾ ਖਾਲੀ ਹੋਣ ਲੱਗ ਰਿਹਾ ਹੈ ਕਿਉਂਕਿ ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ। ਕੁਛ ਵੀਰ ਤਾਂ ਸਾਡੇ ਬਾਹਰਲੇ ਦੇਸ਼ਾਂ ਨੂੰ ਜਾਈ ਜਾਂਦੇ ਨੇ, ਕੁਛ ਇੱਥੇ ਖੁਦਕੁਸ਼ੀਆਂ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਕੁਛ ਨਸ਼ਿਆਂ ਦੇ ਵੱਲ ਰਾਹ ਪੈ ਰਹੇ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ, ਉਹਨਾਂ ਨੂੰ ਕੋਈ ਨੌਕਰੀਆਂ ਨਹੀਂ।
ਕਾਫਲਾ ਤਾਂ ਨਾ ਜਦੋਂ ਤੁਰਦਾ ਹੈਗਾ, ਲੋਕ ਆਪ ਮੁਹਾਰੇ ਤੁਰਦੇ ਨੇ, ਉਦੋਂ ਹੀ ਪਤਾ ਲੱਗਦਾ ਜਾ ਕੇ ਵੀ ਕਿੱਡਾ ਕੁ ਕਾਫਲਾ ਹੈਗਾ। ਵੀ ਆਈਡੀਏ ਦੇ ਮੁਤਾਬਕ 50,000 ਦਾ ਇਕੱਠ ਅੱਜ ਆਪਣਾ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦਾ ਹੋਣ ਜਾ ਰਿਹਾ ਹੈਗਾ, ਜਿਹਦੇ ਵਿੱਚ ਸਾਡੀਆਂ ਬੀਬੀਆਂ ਦੀ ਮਤਲਬ ਕਿ 25,000 ਤੋਂ 20,000 ਤੋਂ 25,000 ਤੱਕ ਦੀ ਗਿਣਤੀ ਹੈ, ਉੱਥੇ ਪਹੁੰਚੂਗੀ ਹਰ ਹਾਲਤ ਦੇ ਵਿੱਚ। ਕਿਉਂਕਿ ਜਦੋਂ ਇਹ ਆਪ ਮੁਹਾਰੇ ਲੋਕ ਨੇਗੇ, ਜਦੋਂ ਕਰਜ਼ੇ ਦੇ ਦੱਬੇ ਹੋਏ ਲੋਕ, ਕੁਦਰਤ ਦੀਆਂ ਮਾਰਾਂ ਸਹਿਣ ਵਾਲੇ ਲੋਕ ਤੇ ਮਤਲਬ ਕਿ ਹੱਕਾਂ ਦੀ ਲੜਾਈ ਲੜਨ ਵਾਲੇ ਲੋਕ ਆਪ ਮੁਹਾਰੇ ਸੜਕਾਂ ਦੇ ਉੱਤੇ ਉਤਰਦੇ ਨੇ। ਕਿਉਂਕਿ ਹੁਣ ਜਿਹੜੀਆਂ ਬੀਬੀਆਂ ਨੇਗੀਆਂ 3 ਸਾਲ ਤੋਂ ਲੈ ਕੇ ਇਹ ਸੰਘਰਸ਼ਾਂ ਦੇ ਰਾਹਾਂ ਤੇ ਤੁਰੀਆਂ ਹੋਈਆਂ ਨੇ, ਇਹ ਜੰਗ ਦੇ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ, ਇਹਨਾਂ ਨੂੰ ਸਾਰਾ ਪਤਾ ਹੈ ਕਿ ਆਪਣੇ ਹੱਕਾਂ ਦੀ ਲੜਾਈ ਕਿਵੇਂ ਲੜਨੀ ਹੈ। ਜਿਹੜੇ ਨੌਜਵਾਨ ਬੱਚੇ ਨੇ ਉਹ ਸਿਸਕ ਸਿਸਕ ਕੇ ਮਰ ਰਹੇ ਨੇ, ਮਹਿੰਗੀਆਂ ਪੜ੍ਹਾਈਆਂ ਕਰਾਉਂਦੇ ਨੇ ਮਾਂ-ਬਾਪ, ਲੱਖਾਂ ਦੀ ਪੜ੍ਹਾਈ ਕਰਾ ਕੇ ਜਦੋਂ ਬੱਚੇ ਆਪਣੇ ਮਤਲਬ ਕਿ ਬੇਰੁਜ਼ਗਾਰ ਰੁਲਦੇ ਨੇ, ਫਿਰ ਬੁੜੀਆਂ ਨੂੰ ਤਾਂ ਬੀਬੀਆਂ ਨੂੰ ਆਪੇ ਪਤਾ ਲੱਗਦਾ ਹੈ।